ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਉਹਨਾਂ ਗ੍ਰੰਥੀਆਂ ਵਾਸਤੇ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਦੀ ਬਰਸੀ ਤੇ ਇਹ ਚੀਜ਼ ਕਿਤੇ ਵੀ ਜਾਏ, ਮੈਂ ਸਾਸੰਗ ਕਰਨ ਵਾਸਤੇ ਜਾਣਾ ਨਾ, ਕਈ ਗੱਲਬਾਤ ਜਿੰਨਾ ਕਹਿਣੀ ਉਹ ਕਹਿ ਦਿੰਦੇ ਬਾਬਾ ਇਹ ਗਾਣਾ ਹੈ, ਪਰ ਸਾਡੇ ਵਾਸਤੇ ਗਾਣਾ ਨਹੀਂ ਗਾ, ਇਹ ਸਾਡੇ ਵਾਸਤੇ ਸ਼ਰਧਾਂਜਲੀ ਸ਼ਬਦ ਹੈ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਇਹ ਮਾਂ ਤੇ ਪਿਓ ਇੱਕ ਐਵੇਂ ਦੀ ਹੀਰਾ ਸ਼ਬਦ ਹੈ। ਇਹ ਮਾਂ ਪਿਓ ਦੀ ਬਦੌਲਤ ਅਸੀਂ ਬਾਹਰ ਅੰਦਰ ਪ੍ਰਚਾਰ ਕਰਦੇ ਫਿਰਦੇ ਹਾਂ, ਉਹਨਾਂ ਬਾਪੂ ਦੀ ਬਦੌਲਤ ਪ੍ਰਚਾਰ ਕਰਦੇ ਫਿਰਦੇ। ਸਾਡੇ ਸ਼੍ਰੀ ਪ੍ਰੇਮ ਚੰਦ ਤੇਜੀ ਸਾਹਿਬ ਜੀ ਹੈੱਡ ਗ੍ਰੰਥੀ ਜੀ, ਜਦੋਂ ਮੈਂ ਬਸਤੀ ਸ਼ੇਖਾਂ ਵਾਲੀ ਦੇ ਵਿੱਚ ਆਉਣਾ, ਸਭ ਤੋਂ ਪਹਿਲਾਂ ਜਦੋਂ ਚਾਚਾ ਸ਼ਰਮਾ ਜੀ ਦੀ ਦੁਕਾਨ ਲੰਘੀ ਦੀ ਹੈ ਨਾ, ਸਭ ਤੋਂ ਪਹਿਲਾਂ ਉਹਨਾਂ ਦੀ ਯਾਦ ਆਉਂਦੀ ਹੈ। ਵੇਖੀ ਕਿਤੇ ਗੁਆ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ, ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਇਹਨਾਂ ਮਾਤਾ ਪਿਤਾ ਨੂੰ ਸੰਭਾਲ ਕੇ ਰੱਖਿਆ ਕਰ, ਇਹਨਾਂ ਮਾਤਾ ਪਿਤਾ ਦੀ ਸੇਵਾ ਕਰਿਆ ਕਰ, ਇਹਨਾਂ ਮਾਤਾ ਪਿਤਾ ਦੀ ਬਦੌਲਤ ਇੱਥੇ ਆਓ ਉਚਾਰਨ ਕਰਨਾ। ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ, ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਕਾਕੇ ਕਹਿਰਵਾ ਰੱਖ, ਕੀ ਗੱਲ ਹੈ? ਕਹਿਰਵਾ ਰੱਖ, ਦੁਗਣ ਨਾ ਰੱਖ ਮੇਰੇ ਪੁੱਤ। ਵੇਖੀ ਕਿਤੇ ਗੁਆ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ, ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ, ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਉਹ ਤੈਨੂੰ ਕਿੰਨਾ ਚਾਹੁੰਦੇ ਨੇ ਰੱਬ ਤੇਰਾ, ਤੇਰੇ ਕੋਲ ਜਿੰਨਾ ਚਿਰ ਮਾਪੇ ਚਾਹੁੰਦੇ ਨੇ।
ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਕੀ ਕਹਿੰਦੇ ਨੇ? ਜਦੋਂ ਕਿਤੇ ਪੁੱਤਰ ਨੂੰ ਦੁੱਖ ਆਉਂਦਾ ਤੇ ਮਾਂ ਦੇ ਸੀਨੇ ਦੇ ਵਿੱਚ ਹੋ ਕੇ ਗੁਜ਼ਰਦੀ ਹੈ, ਪਿਤਾ ਦੇ ਸੀਨੇ ਦੇ ਵਿੱਚ ਹੋ ਕੇ ਗੁਜ਼ਰਦੀ ਹੈ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜਦ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜਦ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲੀ ਫੜ ਕੇ ਕਿਹੜਾ ਤੁਰਨ ਸਿਖਾਵੇ, ਬਾਪੂ ਵਾਂਗੂ ਉਂਗਲੀ ਫੜ ਕੇ ਕਿਹੜਾ ਤੁਰਨ ਸਿਖਾਵੇ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਗੁੱਝਿਆ ਇਹਨਾਂ ਦਾ ਜਾਣੇ, ਉਹ ਜਿਹੜੇ ਦਰਦ ਵਡਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ, ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ, ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਬਾਬਾ ਬਖਸ਼ੀਸ਼ ਜੀ, ਦੋ ਮਿੰਟ ਬਚੇ ਨੇ, ਸਤਾਈ ਅੰਤਰਾ ਸਿਰਫ।